ਮੁੱਖ ਮੰਤਰੀ, ਮੁੱਖ ਮੰਤਰੀ, ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਪੰਜਾਬ ਸਰਕਾਰ, ਕਿਸਾਨਾਂ ਨੂੰ ਲੁੱਟਣ ਵਾਲੀ ਸਰਕਾਰ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਗਵੰਤ ਮਾਨ ਦੀ ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਆਮ ਆਦਮੀ ਪਾਰਟੀ ਲੋਟੂ ਸਰਕਾਰ
ਮੁਰਦਾਬਾਦ। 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 ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਟਾਂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਟੂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜੀ ਕੀ ਕਰਦੇ ਹੋ? ਕਿਉਂ ਨਹੀਂ ਲੰਘਣ ਦੇ ਤੁਸੀਂ?
ਸਰ, ਗਿੱਲ ਸਾਹਿਬ। ਸਰ ਇੱਧਰ ਵੇਖਿਓ, ਸਰ। ਸਰ ਇੱਧਰ ਵੇਖਿਓ। ਫੇਰ ਇੱਧਰ ਵੇਖ ਕੇ ਲਾਇਓ।
ਥੋੜਾ ਜਿਹਾ ਪਿੱਛੇ ਆ ਜਾਓ ਯਾਰ। ਪਿੱਛੇ ਆਓ ਯਾਰ, ਪਿੱਛੇ ਆਓ ਥੋੜੇ ਜਿਹਾ।
ਉਹ ਮੈਨੂੰ
ਓ ਯਾਰ, ਥੋੜਾ ਪਿੱਛੇ ਆਓ ਥੋੜੇ।
ਇਧਰ ਹੋ ਜਾ ਧੱਕੇ ਮਾੜਾ ਪਿੱਛੇ ਕਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ
ਭਾਜੀ ਥੋੜਾ ਛੋੜ ਪਿੱਛੇ ਪਿੱਛੇ ਆਓ ਯਾਰ ਥੋੜੇ ਥੋੜੇ।
ਪਹਿਲਾਂ ਫੋਟੋ ਕਰਨੀ ਆ, ਇਹ ਕਿਹੜਾ ਘਰ ਲਾਉਣੀ ਆ?
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਦਾ ਬੋਲਣ ਲੱਗਿਆ ਪਤਾ ਲੱਗਦਾ ਨਾ ਇਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਆ। ਇਹਨੇ ਪੰਜਾਬ ਦਾ ਪੱਤਾ ਪੱਤਾ ਆਪਣਾ ਵੈਰੀ ਬਣਾ ਲਿਆ ਹੈ। ਕਾਂਗਰਸ ਪਾਰਟੀ ਜਿਨ੍ਹਾਂ ਥੋੜਾ ਚਿਰ ਪਹਿਲਾਂ ਰਲ ਕੇ ਇਲੈਕਸ਼ਨਾਂ ਲੜੀਆਂ, ਉਹਨਾਂ ਦੇ ਸਭ ਤੋਂ ਵੱਡੇ ਲੀਡਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਐਡੀ ਵੱਡੀ ਪਦ ਯਾਤਰਾ ਕੀਤੀ ਹੈ, ਪੈਦਲ ਯਾਤਰਾ ਕੀਤੀ ਹੈ, ਉਹਦੇ ਖਿਲਾਫ ਬੋਲਣਾ ਮੈਂ ਸਮਝਦਾ ਕਿ ਇਹਨਾਂ ਦੀ ਬੌਖਲਾਹਟ ਦਾ ਨਤੀਜਾ। ਇਹਨਾਂ ਨੂੰ ਪਤਾ ਲੱਗ ਗਿਆ ਕਿ ਸਤਾਈ ਵਿੱਚ ਸਾਡੀ ਮੰਜੀ ਕਾਂਗਰਸ ਨੇ ਠੋਕਣੀ ਹੈ ਔਰ ਕਾਂਗਰਸੀ ਸਾਰੇ ਵਰਕਰ ਤਿਆਰ ਹੈ। ਸਤਾਈ ਦੇ ਵਿੱਚ ਇਹਨਾਂ ਦੀ ਇਤਿਹਾਸਕ ਹਾਰ ਹੋਊਗੀ। ਜਿਹੜਾ ਬਦਲਾਅ ਦੇ ਨਾਂ ਤੇ ਲੋਕਾਂ ਨਾਲ ਧੋਖਾ ਕੀਤਾ, ਅੱਜ ਹਰ ਵਰਗ ਪੰਜਾਬ ਦਾ ਦੁਖੀ ਹੈ। ਇਹਨਾਂ ਕੋਲ ਸਤਾਈ ਵਿੱਚ ਪੂਰਾ ਵੱਡੇ ਤੌਰ ਤੇ ਬਦਲਾ ਲਿਆ ਜਾਊਗਾ।
ਸਰ, ਕਿਸਾਨਾਂ ਦੇ ਉੱਪਰ ਵੇਖਣ ਨੂੰ ਮਿਲਦਾ ਹੈ, ਜਦੋਂ ਧਰਨੇ ਲੱਗਦੇ ਉਦੋਂ ਜਾਂਦੇ ਸੀ, ਤਾਂ ਹੁਣ ਕਿਸਾਨਾਂ ਨੂੰ ਪੂਰੀ ਤਰ੍ਹਾਂ ਇਹਨਾਂ ਨੇ ਸੋਧਿਆ ਵਾ।
ਇਹ ਅਸਲ 'ਚ ਹਰ ਇੱਕ ਨੂੰ ਧੋਖਾ ਦੇਣ ਵਾਲੀ ਹੈ, ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ। ਕਿਸਾਨਾਂ ਨਾਲ ਜਿੱਡਾ ਵੱਡਾ ਵਿਸ਼ਵਾਸਘਾਤ ਕੀਤਾ, ਅੱਜ ਤੱਕ ਪੰਜਾਬ ਦੀ ਹਿਸਟਰੀ ਵਿੱਚ ਐਡਾ ਵੱਡਾ ਘਟੀਆ ਕਾਰਵਾਈ ਕਿਸੇ ਨੇ ਨਹੀਂ ਕੀਤੀ ਜਿੰਨੀ ਆਮ ਆਦਮੀ ਨੇ ਕੀਤੀ ਹੈ। ਕਾਂਗਰਸ ਸਰਕਾਰ ਦੇ ਵਿੱਚ ਕਿਸੇ ਕਿਸਾਨ ਨੂੰ ਥੱਪੜ ਤੱਕ ਨਹੀਂ ਵੱਜਿਆ। ਇਹਨਾਂ ਨੇ ਕਿਸੇ ਨੂੰ ਛੱਡਿਆ ਨਹੀਂ, ਕੋਈ ਯੂਨੀਅਨ ਨਹੀਂ ਛੱਡੀ, ਉਹਨਾਂ ਦੇ ਮੋਰਚੇ ਨਹੀਂ ਛੱਡੇ, ਸਾਰਿਆਂ ਨੂੰ ਜਲੀਲ ਕੀਤਾ, ਉਹਨਾਂ ਨੂੰ ਬੰਦ ਕੀਤਾ, ਨਾ ਬਜ਼ੁਰਗ ਵੇਖਿਆ ਨਾ ਮਾਤਾਵਾਂ ਵੇਖੀਆਂ। ਇਹਨਾਂ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਵੇਗਾ।
ਸਰ, ਇੱਕ ਚੀਜ਼ ਦੇਖਣ ਨੂੰ ਮਿਲਦੀ, ਇੱਕ ਗੱਡੀ ਮੰਗਵਾਈ ਗਈ ਹੈ ਪਾਣੀ ਵਾਲੀ, ਉਹ ਕਿਸਾਨ ਵੀਡੀਓ ਪਾ ਰਹੇ ਨੇ ਕਿ ਉਹ ਕਿਸਾਨਾਂ ਦੇ ਉੱਤੇ ਬੁਛਾੜਾਂ ਮਾਰਨ ਵਾਸਤੇ ਕਿ ਜਿਹੜੇ ਧਰਨੇ ਲੱਗਣਗੇ ਉਹਨਾਂ ਉੱਤੇ।
ਇਹਨਾਂ ਤੋਂ ਹਰ ਘਟੀਆ ਗੱਲ ਦੀ ਆਸ ਰੱਖੀ ਜਾ ਸਕਦੀ ਹੈ। ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਇਹਨਾਂ ਨੂੰ ਜੇਲ੍ਹਾਂ ਵਿੱਚ ਦੇ ਕੇ, ਅੰਦਰ ਦੇ ਕੇ, ਤੰਗ ਕਰਕੇ ਤੇ ਆਪਣਾ ਟਾਈਮ ਕੱਢਣਾ। ਔਰ ਲੋਕਾਂ ਨੇ ਵੀ ਫੈਸਲਾ ਕਰ ਲਿਆ, ਥਾਂ ਤੇ ਕਿਸਾਨ ਯੂਨੀਅਨ ਜਿਹੜੀ ਆ ਪਿੰਡ ਪਿੰਡ ਫੈਸਲਾ ਕਰ ਰਹੇ ਆ ਕਿ ਜੇ ਇਹਨਾਂ ਨੇ ਸਾਨੂੰ ਧਰਨੇ ਨਹੀਂ ਲਾਉਣ ਦੇਣੇ ਤੇ ਪਿੰਡਾਂ ਵਿੱਚ ਅਸੀਂ ਵੀ ਵੜਨ ਦੇਣਾ।
ਇਹਦਾ ਪਰਪਸ ਜੀ, ਜਿਹੜੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸਾਡੇ ਅੰਤਰਰਾਸ਼ਟਰੀ ਪੱਧਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਵਾਸਤੇ ਗੰਦੀ ਤੇ ਭੱਦੀ ਸ਼ਬਦਾਵਲੀ ਵਰਤੀ ਹੈ, ਸੂਰਜ ਤੇ ਥੁੱਕਣ ਦਾ ਕੰਮ ਕੀਤਾ ਵਾ, ਅਸੀਂ ਉਹਦੇ ਖਿਲਾਫ ਅੱਜ ਭਗਵੰਤ ਮਾਨ ਦਾ ਦੇ ਪੁਤਲੇ ਸਾੜਨ ਦਾ ਤੇ ਭਗਵੰਤ ਮਾਨ ਦੇ ਖਿਲਾਫ ਰੋਸ ਪ੍ਰਗਟ ਕਰਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਕੰਮ ਕਰਨ ਦੇ।
ਸਰ, ਇੱਕ ਵੇਖ ਵੇਖ ਗਿੱਲ ਸਾਹਿਬ ਕਹਿ ਵੀ ਰਹੇ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਆਪਣੇ ਵੱਸ 'ਚ ਕਰਕੇ ਤੇ ਇਹੜੀ ਵੋਟਾਂ ਜਿੱਤੀਆਂ।
ਹਾਂਜੀ,
ਜਿਹੜੇ ਗਿੱਲ ਸਾਹਿਬ ਕਹਿ ਰਹੇ ਸੀ ਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਬੜੇ ਵਾਅਦੇ ਕੀਤੇ, ਬੜਾ ਕੁਝ ਦੱਸਿਆ ਸੀ, ਤਾਂ ਕੀ ਨਿਕਲਿਆ ਉਹਨਾਂ ਵਾਅਦਿਆਂ ਦੇ ਵਿੱਚੋਂ?
ਉਹਨਾਂ ਵਾਅਦਿਆਂ ਦੇ ਵਿੱਚੋਂ ਜੋ ਕੁਝ ਨਿਕਲਿਆ ਉਹਦੇ ਬਾਰੇ ਤਾਂ ਹੁਣ ਸਰ- ਲੋਕ ਹੱਥਾਂ 'ਚ ਥੁੱਕੀ ਬੈਠੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਦੱਸ ਦੇਣਗੇ ਕਿ ਕਿਸ ਤਰੀਕੇ ਨਾਲ ਝੂਠੇ ਵਾਅਦੇ ਕਰਕੇ ਇਹ ਸਾਰਾ ਕੁਝ ਕੀਤਾ ਸੀ, ਕਿਉਂਕਿ ਉਹਨਾਂ ਵਾਅਦਿਆਂ ਦਾ ਹੀਜ ਪਿਆ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਤੇ ਨਿਕਲ ਗਿਆ। ਜਿਹੜੇ ਕਹਿੰਦੇ ਹੁੰਦੇ ਸੀ ਮੇਰੇ ਕੰਮ ਨੂੰ ਵੋਟ ਪਾ ਦਿਓ, ਫਿਰ ਲੋਕਾਂ ਨੇ ਵੋਟ ਪਾਤੀ ਤੇ ਰਿਜ਼ਲਟ ਵਿਖਾਤਾ। ਤੇ ਹੁਣ ਪੰਜਾਬ ਦੇ ਵਿੱਚ ਵੀ ਲੋਕ ਉਡੀਕਦੇ ਨੇ ਉਸ ਦਿਨ ਨੂੰ ਜਿੱਦਣ ਇਹਨਾਂ ਦੀਆਂ ਕਰਤੂਤਾਂ ਦਾ ਪਰਦਾਫਾਸ਼ ਕਰਨਗੇ।